NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹੁਲਾਰਾ ਜੋਗੀ ਦਾ,
ਮੈਨੂੰ ਨੀਂਦ ਵਿੱਚ ਮਿਲਿਆ ਹੁਲਾਰਾ ਜੋਗੀ ਦਾ।
ਸਾਰੇ
ਰਲ ਮਿਲ ਕੇ ਬੋਲੋ ਜੀ ਜੈਕਾਰਾ ਜੀ, ਮੈਨੂੰ ਹਰੀ ਦੇ ਪਿਆਰ ਤੇ।
ਮੈਨੂੰ ਸੁਪਨੇ ਚ ਮਿਲਿਆ
ਹੁਲਾਰਾ ਜੋਗੀ ਦਾ, ਮੈਨੂੰ ਸੁਪਨੇ ਚ ਮਿਲਿਆ ਹੁਲਾਰਾ ਜੋਗੀ ਦਾ।
ਸਾਰੇ ਰਲ ਮਿਲ ਕੇ ਬੋਲੋ ਜੀ ਜੈਕਾਰਾ ਜੋਗੀ ਦਾ, ਸਾਰੇ
ਰਲ ਮਿਲ ਕੇ ਬੋਲੋ ਜੀ ਜੈਕਾਰਾ ਜੋਗੀ ਦਾ, ਜੈਕਾਰਾ ਜੋਗੀ ਦਾ, ਜੈਕਾਰਾ ਜੋਗੀ ਦਾ,
ਜੈਕਾਰਾ ਜੋਗੀ ਦਾ, ਜੈਕਾਰਾ ਜੋਗੀ ਦਾ। ਜਿਹੜਾ ਪ੍ਰੇਮ ਨਾਲ ਬੋਲੇ ਉਹ ਪਿਆਰਾ ਜੋਗੀ ਦਾ, ਜਿਹੜਾ
ਪ੍ਰੇਮ ਨਾਲ ਬੋਲੇ ਉਹ ਪਿਆਰਾ
ਜੋਗੀ ਦਾ। ਸਾਰੇ
ਰਲ ਮਿਲ ਕੇ ਬੋਲੋ ਜੀ
ਜੈਕਾਰਾ ਜੋਗੀ ਦਾ।
ਜੈਕਾਰਾ ਪੌਣਾਹਾਰੀ ਦਾ।
ਜੈਕਾਰਾ ਪੌਣਾਹਾਰੀ ਦਾ। ਸੋ ਬਾਬਾ ਬਾਲਕ ਨਾਥ ਜੀ ਸ਼ਾਹ ਤਲਾਈਆਂ ਮਾਤਾ ਰਤਨੋ ਦੇ ਘਰ ਆਉਂਦੇ ਨੇ। ਸੋ ਮਾਤਾ ਰਤਨੋ ਉਹਨਾਂ ਦਾ ਨਿੱਕਾ ਜਿਹਾ ਰੂਪ ਦੇਖ ਕੇ ਉਹਨਾਂ ਨੂੰ ਪੁੱਛਦੀ ਹੈ, ਆਪਣੀ ਕੁਟੀਆ ਦੇ ਵਿੱਚ ਆਸਣ ਤੇ ਬਿਠਾ ਕੇ ਬਾਬਾ ਬਾਲਕ ਨਾਥ ਜੀ ਵੱਲ ਤੱਕ ਕੇ ਇਸ ਤਰ੍ਹਾਂ ਕਹਿੰਦੇ ਆ, ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਤੇ ਤੜਾ ਗਾਲਾ ਲਾਇਆ।
ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਤੇ ਤੜਾਕਾ ਲਾਇਆ।
ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਤੇ ਤੜਾਕਾ ਲਾਇਆ।
ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਤੇ ਤੜਾਕਾ ਲਾਇਆ।
ਪੈਰਾਂ ਦੇ ਵਿੱਚ ਪੌਏ ਸੋਨੇ ਰੰਗ ਕਬੂਤਰ ਮਾਇਆ।
ਪੈਰਾਂ ਦੇ ਵਿੱਚ ਪੰਪੇ ਪਾਉਂਦੇ ਅੰਗ ਕਬੂਤਰ ਮਾਇਆ।
ਨੀ ਅੱਜ ਰਤਨੋਂ ਦੇ ਮਾਲੀ ਨਵਾਂ ਦਾ, ਨੀ ਅੱਜ ਰਤਨੋਂ ਦੇ
ਆਇਆ।
ਇਸ ਜੋਗੀ ਦੇ ਆਵਣ ਨਾਲ ਆਈਆਂ ਨੇ ਬਹਾਰਾਂ।
ਜੋਗੀ ਦੇ ਆਵਣ ਨਾਲ ਆਈਆਂ ਨੇ ਬਹਾਰਾਂ।
ਬਾਗਾਂ ਦੇ ਵਿੱਚ ਖਿੜ ਪਈਆਂ ਨੇ, ਵੇਖ ਲਵੋ ਗੁਲਜ਼ਾਰਾਂ।
ਬਾਗਾਂ ਦੇ ਵਿੱਚ ਖਿੜ ਪਈਆਂ ਨੇ, ਵੇਖ ਲਵੋ ਗੁਲਜ਼ਾਰਾਂ।
ਮੁਖੜਾ ਦਾ ਚਮਕਾ ਮਾਰੇ, ਮੁਖੜਾ ਦਾ ਚਮਕਾ ਮਾਰੇ, ਸ਼ਾਂਤਾ ਜੀ ਦੇ ਆਏ ਨੀ ਅੱਜ ਰਤਨੋਂ ਦੇ
ਮਾਲੀ ਗਵਾਂ ਦਾ ਆਇਆ
ਨੀ ਅੱਜ ਰਤਨੋਂ ਦੇ
ਮਾਲੀ ਗਵਾਂ ਦਾ
ਆਇਆ। ਇਸ ਜੋਗੀ ਦੀ ਅੜੀਓ ਨੀ ਮੈਂ ਦੱਸਾਂ ਇੱਕ ਨਿਸ਼ਾਨੀ।
ਜੋਗੀ ਦੀ ਅੜਿਓ ਨੀ ਮੈਂ ਦੱਸਾਂ ਨਿਸ਼ਾਨੀ।
ਸਿਰ ਤੇ ਜਟਾ ਸੁਨਹਿਰੀ, ਉਹਦੇ ਗਲ ਵਿੱਚ ਸੋਹਣੀ ਗਾਨੀ। ਸਿਰ ਤੇ ਜਟਾ
ਸੁਨਹਿਰੀ, ਉਹਦੇ ਗਲ ਵਿੱਚ ਸੋਹਣੀ ਗਾਨੀ।
ਘਰ ਘਰ ਦੇ ਵਿੱਚ ਫਿਰਦਾ ਉਹਦੀਆਂ, ਘਰ ਘਰ ਦੇ ਵਿੱਚ ਫਿਰਦਾ ਉਹਦੀਆਂ, ਐਸਾ ਬਾਣਾ ਪਾਇਆ ਨੀ ਅੱਜ ਘਰ ਰਤਨੋਂ ਦੇ।
ਪਾਲੀ ਗਊਆਂ ਦਾ ਆਇਆ ਨੀ ਅੱਜ ਘਰ ਰਤਨੋਂ,
ਪਾਲੀ ਗਊਆਂ ਦਾ ਆਇਆ। ਤੇ ਕੰਨਾਂ ਦੇ ਵਿੱਚ ਮੁੰਦਰਾਂ
ਪਾਈਆਂ ਤੇ ਤੜਾਗਾ ਲਾਇਆ ਲਾਇਆ, ਕੰਨਾਂ ਦੇ ਵਿੱਚ ਮੁੰਦਰਾਂ ਤੜਾਗਾ ਲਾਇਆ, ਪੈਰਾਂ ਦੇ ਵਿੱਚ ਪੌਏ ਸੋਨੇ ਅੰਗ ਕਬੂਤਰ ਮਾਇਆ।
ਪੈਰਾਂ ਦੇ ਵਿੱਚ ਪੌਏ ਸੋਨੇ
ਨੀ ਅੱਜ ਘਰ ਰਤਨੋਂ ਦੇ, ਪਾਲੀ ਗਊਆਂ ਦਾ ਆਇਆ ਨੀ ਅੱਜ ਘਰ ਰਤਨੋਂ ਦੇ, ਪਾਲੀ ਗਊਆਂ ਦਾ
ਆਇਆ। ਤੇ ਬਾਰਾਂ ਸਾਲ ਦੀ ਉਮਰ ਨਿਆਣੀ ਦੇ ਵਿੱਚ ਜੋਗੀ ਬਣਿਆ ਬਣਿਆ।
ਬਾਰਾਂ ਸਾਲ ਦੀ ਉਮਰ ਨਿਆਣੀ ਦੇ ਵਿੱਚ ਜੋਗੀ ਬਣਿਆ।
ਕੀ ਜਾਣਾ ਮੈਂ ਕਰਮਾਂ ਵਾਲੀ, ਕਿਸਮਾਂ ਦਾ ਹੋ ਜਣਿਆ।
ਕੀ ਜਾਣਾ ਮੈਂ ਕਰਮਾਂ ਵਾਲੀ, ਕਿਸਮਾਂ ਦਾ ਹੋ ਜਣਿਆ।
ਤੇ ਮੀਆਂ ਦਾ ਨੂਰ ਇਲਾਹੀ, ਤੇ ਮੀਆਂ ਦਾ ਨੂਰ ਇਲਾਹੀ, ਰੱਬ ਨੇ ਭੇਸ ਵਟਾਇਆ ਨੀ ਅੱਜ ਘਰ ਰਤਨੋਂ ਦੇ।
ਪਾਲੀ ਗਊਆਂ ਦਾ ਆਇਆ
ਨੀ ਅੱਜ ਘਰ ਰਤਨੋਂ ਦੇ,
ਪਾਲੀ ਗਊਆਂ ਦਾ
ਆਇਆ। ਜੈਕਾਰਾ ਪੌਣਾ ਹਾਰੀ ਦਾ, ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ। ਮੈਂ ਤਾਂ ਪੂਜਦਾ ਤੇਰੀ ਤਸਵੀਰ ਨੂੰ, ਲੋਕੀ ਆਖਦੇ ਨੇ ਪੌਣਾ ਹਾਰੀ ਤਾਰਦਾ, ਕਦੋਂ ਬਦਲੇਗਾ ਮੇਰੀ ਤਸਵੀਰ ਨੂੰ? ਜਰਾ ਸਾਹਮਣੇ ਤੇ
ਆਜਾ ਤੂੰ ਤਾਰਿਆ, ਮੈਂ ਪੂਜਾਂ ਤੇਰੀ ਤਸਵੀਰ ਨੂੰ। ਲੋਕੀ ਆਖਦੇ ਨੇ ਪੌਣਾ ਹਾਰੀ ਤਾਰਦਾ, ਜਰਾ ਬਦਲੋ ਮੇਰੀ ਤਕਦੀਰ ਨੂੰ।
ਜਰਾ ਸਾਹਮਣੇ ਤੇ ਆਜਾ ਪੌਣਾ ਹਾਰੀਆ, ਦਰ ਦਰ ਜਾ ਕੇ ਵੇਖ ਲਿਆ ਮੈਂ, ਕਿਸੇ ਨਾ ਮੈਨੂੰ
ਅਪਣਾਇਆ। ਦਰ ਦਰ ਜਾ ਕੇ ਵੇਖ ਲਿਆ ਮੈਂ, ਕਿਸੇ ਨਾ ਮੈਨੂੰ ਅਪਣਾਇਆ।
ਸਾਰੀ ਦੁਨੀਆ ਛੱਡ ਕੇ ਦਾਤਾ, ਤਾਈਓ ਤੇਰੇ ਦਰ ਆਇਆ।
ਸਾਰੀ ਦੁਨੀਆ ਛੱਡ ਕੇ ਦਾਤਾ, ਤਾਈਓ ਤੇਰੇ ਦਰ ਆਇਆ।
ਮੈਨੂੰ ਠੱਗ ਨੇ ਤਾਨੇ ਪਿਆ ਮਾਰਦਾ, ਕਿਵੇਂ ਰੋਕਾਂ ਮੈਂ ਅੱਖੀਆਂ ਦੇ ਨੀਰ ਨੂੰ। ਲੋਕੀ ਆਖਦੇ ਨੇ ਤਾਰਦਾ, ਕਦੋਂ ਬਦਲੇਗਾ ਮੇਰੀ ਤਕਦੀਰ ਨੂੰ, ਜਰਾ
ਕੌਣ ਤਾਰਦਾ, ਸਾਹਮਣੇ ਤੋਂ ਆਜਾ ਪੌਣਾ ਹਾਰੀਆ, ਮੈਂ ਪੂਜਾ ਤੇਰੀ ਤਸਵੀਰ ਨੂੰ। ਲੋਕੀ ਆਖਦੇ ਨੇ ਪੌਣਾ ਹਾਰੀ ਤਾਰਦਾ, ਜ਼ਰਾ ਬਦਲੋ ਮੈਂ ਮੇਰੀ ਤਕਦੀਰ
ਨੂੰ। ਜਰਾ ਸਾਹਮਣੇ ਤੇ ਆ ਜਾ ਪੌਣਾ ਹਾਰੀਆ। ਇੱਕ ਵਾਰੀ ਜਦੋਂ ਮਾਂ ਰਤਨੋ ਨੇ ਤਾਨਾ ਤੈਨੂੰ ਮਾਰਿਆ ਸੀ।
ਇੱਕ ਵਾਰੀ ਜਦੋਂ ਮਾਂ ਰਤਨੋ ਨੇ ਤਾਨਾ ਤੈਨੂੰ ਮਾਰਿਆ ਸੀ।
ਇੱਕ ਵਾਰੀ ਜਦੋਂ ਮਾਂ ਰਤਨੋ
ਨੇ ਤਾਨਾ ਤੈਨੂੰ ਮਾਰਿਆ ਸੀ। ਵਾਰੀ ਜਦੋਂ ਮਾਂ ਰਤਨੋ ਨੇ ਤਾਨਾ ਤੈਨੂੰ ਮਾਰਿਆ ਸੀ।
ਕੀਤਾ ਕਿਨਾਰਾ ਸੀ। ਉੱਡ ਗਿਆ ਤੂੰ ਤਾਂ ਮਾਂ ਤੋਂ ਕੀਤਾ ਕਿਨਾਰਾ ਸੀ। ਤੇਰੇ ਬਾਝੋਂ ਤਾਂ ਫਿਰ ਰਤਨੋਂ ਦੇ ਪਾਲਿਆ, ਕੌਣ ਸਮਝੇਗਾ ਮੇਲੇ ਦੀ ਪੀੜ ਨੂੰ। ਲੋਕੀ ਆਖਦੇ ਨੇ ਪੌਣਾ ਹਰੀ ਤਾਰਦਾ, ਕਦੋਂ ਬਦਲੇਗਾ ਮੇਰੀ ਤਕਦੀਰ ਨੂੰ, ਜਰਾ ਸਾਹਮਣੇ ਤੇ ਆ ਜਾ
ਪੌਣਾ ਹਾਰੀਆ, ਮੈਂ ਤਾਂ ਪੂਜਦਾ ਤੇਰੀ ਤਸਵੀਰ ਨੂੰ। ਲੋਕੀ ਆਖਦੇ ਨੇ ਪੌਣਾ ਹਰੀ ਤਾਰਦਾ, ਕਦੋਂ ਬਦਲੇਗਾ ਮੇਰੀ ਤਕਦੀਰ ਨੂੰ, ਕਦੋਂ ਬਦਲੇਗਾ ਮੇਰੀ ਤਕਦੀਰ ਨੂੰ।
ਓਮ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਔਰ ਗੁਰੂ ਵਿਆਸ ਪੂਜਾ ਦਾ ਭੰਡਾਰਾ ਔਰ ਬਾਬਾ ਜੀ ਦੀ ਕਿਰਪਾ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਚੱਲ ਰਿਹਾ ਹੈ ਔਰ ਸਾਰੀ ਸੰਗਤ ਆ ਕੇ ਬਾਬਾ ਜੀ ਦਾ, ਗੁਰੂ ਮਹਾਰਾਜ ਦਾ ਲੰਗਰ ਗ੍ਰਹਿਣ ਕਰੋ। ਜੈਕਾਰਾ ਪੌਣਾ ਹਰੀ ਜੀ ਦਾ। ਬਹੁਤ ਸੰਗਤ ਦੀ ਸਾਰੀ ਸਾਰੀ ਬਾਬਾ ਬਾਲਕ ਨਾਥ ਸਵਾਮੀ ਕੀ ਜੈ। ਬਹੁਤ ਤੇਤੀ ਕਰੋੜ ਦੇਵੀ ਦੇਵਤੇ ਦੀ ਜੈ। ਜੈਕਾਰਾ ਪੌਣਾ ਹਰੀ ਜੀ ਦਾ।
ਆ ਪਹਿਲੇ ਬਾਬ ਹਾਂ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਨਾਰਾਇਣ ਗਿਰ ਜੀ ਔਰ ਗੁਰੂ ਭਗਤ ਪਿਤਾ ਬਈ ਭਗਤ ਹਰੀ ਰਾਮ ਜੀ ਦੀ ਕਿਰਪਾ ਦੇ ਨਾਲ ਗੁਰੂ ਬਿਆਸ ਪੂਜਾ ਦਾ ਭੰਡਾਰਾ ਚੱਲ ਰਿਹਾ ਹੈ ਔਰ ਬਾਬਾ ਜੀ ਦੀ ਕਿਰਪਾ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਟਲ ਚੱਲ ਰਿਹਾ ਹੈ। ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।